ਜੇ ਕੋਈ ਪੇਸ਼ੈਂਟ ਆਪਣਾ ਟਰੀਟਮੈਂਟ ਨਹੀਂ ਕਰਵਾ ਸਕਦਾ ਤਾਂ ਉਹਦੇ ਵਾਸਤੇ ਵੀ ਸਾਡੇ ਕੋਲ ਫ੍ਰੀ ਟਰੀਟਮੈਂਟ ਅਵੇਲੇਬਲ ਹੈ। ਜੇ ਕੋਈ ਪੇਸ਼ੈਂਟ ਆਪਣਾ ਟਰੀਟਮੈਂਟ ਨਹੀਂ ਕਰਵਾ ਸਕਦਾ ਤਾਂ ਉਹਦੇ ਵਾਸਤੇ ਵੀ ਸਾਡੇ ਕੋਲ ਫ੍ਰੀ ਟਰੀਟਮੈਂਟ ਅਵੇਲੇਬਲ ਹੈ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਡਾਕਟਰ ਤਜਿੰਦਰ ਕੌਰ ਹੈ ਤੇ ਮੈਂ ਡੈਂਟਲ ਸਰਜਨ ਹਾਂ। ਮੈਂ ਆਪਣੀ Bachelor of Dental Surgery Pandit B D Sharma University Rohtak ਤੋਂ ਕੰਪਲੀਟ ਕੀਤੀ ਹੈ। ਉਸ ਤੋਂ ਬਾਅਦ ਮੇਰੇ ਕੋਲ 3 ਸਾਲ ਦਾ ਐਕਸਪੀਰੀਅੰਸ ਹੈ, ਜਿਹਦੇ ਵਿੱਚ ਮੈਂ ਸੈਕਟਰ 16 ਗਵਰਨਮੈਂਟ ਹਸਪੀਟਲ ਚੰਡੀਗੜ੍ਹ ਦੇ ਵਿੱਚ ਕੰਮ ਕੀਤਾ ਹੈ। ਹੁਣ ਮੈਂ ਐਕਚੁਅਲੀ ਰੀਸੈਂਟਲੀ ਆਪਣੀ OPD ਜਿਹੜੀ ਆ ਉਹ ਚੌਧਰੀ ਹੈਲਥ ਕੇਅਰ ਦੇ ਵਿੱਚ ਦੇਖਦੀ ਹਾਂ ਤੇ ਮੇਰੇ ਟਾਈਮਿੰਗਸ ਨੇ 10 AM to 10 PM। ਤੇ ਕੋਈ ਵੀ ਪੇਸ਼ੈਂਟ ਜਿਹਨੂੰ ਆਪਣੇ ਦੰਦਾਂ ਦੇ ਸੰਬੰਧੀ ਕੋਈ ਵੀ ਦਿੱਕਤ ਹੋਵੇ, ਉਹ ਇੱਥੇ ਆ ਕੇ ਦਿਖਾ ਸਕਦੇ ਨੇ ਕਿਸੇ ਵੀ ਬਿਮਾਰੀ ਦੇ ਰਿਲੇਟਡ, ਵਿਦ the free consultation. 3 ਵਜੇ ਤੋਂ ਬਾਅਦ ਅਗਰ ਕੋਈ ਵੀ ਪੇਸ਼ੈਂਟ ਆਪਣਾ ਟਰੀਟਮੈਂਟ ਕਰਵਾਉਣਾ ਚਾਹੁੰਦਾ ਜਾਂ ਕੋਈ ਵੀ ਐਮਰਜੈਂਸੀ ਹੈ ਤਾਂ ਤੁਸੀਂ ਪਿੰਡ ਥਾਣਾ ਆ ਸਕਦੇ ਹੋ। ਮੈਂ ਉੱਥੇ ਵੀ OPD ਦੇਖਦੀ ਹਾਂ, ਜੋ ਕਿ 8 ਵਜੇ ਤੱਕ ਖੁੱਲ੍ਹਾ ਹੁੰਦਾ ਹੈ ਤੇ ਦੋਨੋਂ ਡੈਂਟਲ ਕਲੀਨਿਕਸ ਦੇ ਵਿੱਚ ਐਕਸਰੇ ਦੀ ਮੌਜੂਦਗੀ ਵੀ ਨਾਲ ਹੀ ਹੈ।
ਮਾੜਾ ਹੌਲੀ ਬੋਲੀ।
ਕੀ ਨਾਂ ਆਪਣਾ ਜੀ?
ਮੇਰਾ ਡਾਕਟਰ ਵਿਜੇ ਚੌਧਰੀ।
ਆਪਣੇ ਕਲੀਨਿਕ ਤੇ ਕਿਹੜੀ ਕਿਹੜੀ ਸੁਵਿਧਾ ਦਿੱਤੀ ਜਾ ਰਹੀ ਲੋਕਾਂ ਨੂੰ?
ਅਸੀਂ ਸਰ ਜਨਰਲ ਪ੍ਰੈਕਟਿਸ ਵਿੱਚ ਜਿੰਨੀਆਂ ਵੀ ਮੈਡੀਸਿਨਸ ਆਉਂਦੀਆਂ ਨੇ, ਉਹ ਯੂਜ਼ ਕਰਕੇ, ਲਾਈਕ ਕੋਈ ਟਾਈਫਾਇਡ ਪੇਸ਼ੈਂਟ ਹੈ, ਕੋਈ ਫੀਵਰਲ ਪੇਸ਼ੈਂਟ ਹੈ, ਕੋਈ ਜੌਂਡਿਸ ਪੇਸ਼ੈਂਟ ਹੈ, ਕੋਈ ਹੋਰ ਜਿੰਨੀਆਂ ਵੀ ਡਿਜ਼ੀਜ਼ ਹੈ, ਉਹ ਦੇਖਦੇ ਨੇ। ਉਹਦੇ ਨਾਲ ਨਾਲ ਅਸੀਂ ਅੱਜ ਕੱਲ੍ਹ ਨਾਲ ਡੈਂਟਿਸਟ ਦਾ ਕਰਦੇ ਨੇ। ਡਾਕਟਰ ਤਜਿੰਦਰ ਕੌਰ ਸਾਡੇ ਕੋਲ BDS daily OPD ਕਰਦੇ ਨੇ 10 ਤੋਂ 3। ਤੇ ਉਸ ਤੋਂ ਇਲਾਵਾ ਸਾਡੇ ਕੋਲ ਜਿਹੜਾ ਫਿਜ਼ੀਓਥੈਰੇਪੀ ਦਾ ਵੀ ਹੈਗਾ ਅਤੇ ਡੇਲੀ ਫਿਜ਼ੀਓਥੈਰੇਪੀ ਦੇ ਪੇਸ਼ੈਂਟਸ ਵੀ ਦੇਖਦੇ ਨੇ ਡਾਕਟਰ ਸਾਹਿਬ। ਅਤੇ ਉਸ ਤੋਂ ਇਲਾਵਾ ਔਨ ਕਾਲ ਜਿਹੜੇ ਵਿਜ਼ਿਟ 'ਤੇ ਡਾਕਟਰ ਜਿਹੜੇ ਹੈ, ਉਹ ਹੇਅਰ ਟ੍ਰਾਂਸਪਲਾਂਟ ਦਾ ਵੀ ਕਰਦੇ।
ਜਿਵੇਂ ਕੋਈ ਅੱਜ ਕੱਲ੍ਹ ਦੇਖਿਆ ਜਾਵੇ ਜ਼ਿਆਦਾ ਹੀ ਗਰੀਬ ਹੈ, ਇਲਾਜ ਕਰਵਾਉਣ ਦੇ ਯੋਗ ਹੈ ਨਹੀਂ, ਉਹਨਾਂ ਵਾਸਤੇ ਕੁਛ ਸਹੂਲਤ ਮਿਲਦੀ ਹੈ? ਸਹੂਲਤ ਨਹੀਂ। ਆਪਾਂ ਦੇਖਿਆ ਜਾਵੇ ਤਾਂ ਬਾਹਰ ਕਲੀਨਿਕ 'ਤੇ ਬਹੁਤ ਜ਼ਿਆਦਾ ਰੇਟ ਰੱਖਿਆ ਗਿਆ, ਲੋਕ ਇਲਾਜ ਵੀ ਨਹੀਂ ਕਰਵਾ ਸਕਦੇ। ਆਪਣੇ ਕੋਲ ਇੱਦਾਂ ਦਾ ਕੋਈ ਬੈਨੀਫਿਟਸ?
ਬਿਲਕੁਲ ਬਿਲਕੁਲ, ਸਾਡੇ ਕੋਲ ਬਹੁਤ ਘੱਟ ਰੇਟਾਂ 'ਤੇ, ਮੈਂ ਕਹਿੰਦਾ ਸਾਰਿਆਂ ਨਾਲੋਂ ਘੱਟ ਰੇਟਾਂ 'ਤੇ ਅਸੀਂ ਟਰੀਟਮੈਂਟ ਕਰਦੇ ਹਾਂ ਅਤੇ ਜਿਹੜੇ ਬਹੁਤ ਜ਼ਿਆਦਾ ਪੂਅਰ ਪੇਸ਼ੈਂਟਸ ਹੈ, ਉਹਨਾਂ ਨੂੰ ਅਸੀਂ ਬਿਲਕੁਲ ਮਾਫ ਵੀ ਕਰ ਦਿੰਦੇ ਨੇ, ਬਿਲਕੁਲ ਫਰੀ ਆਫ ਕੋਸਟ ਵੀ ਕਰਦੇ ਹਾਂ।